ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਹਾਣੀ ਤਿੱਖੀਆਂ ਸੂਲਾਂ ਦਾ ਦਰਦ, ਕਹਾਣੀਕਾਰ ਨੇ ਅੰਗਰੇਜ਼ ਉਪਲੀ ਜੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਸੁਖਜਿੰਦਰ ਅਤੇ ਗੁਰਮੀਤ ਦੋਵੇਂ ਹਾਣੀ ਸੀ। ਇੱਕੋ ਪਿੰਡ ਦੇ ਜ਼ਰੂਰ ਸਨ, ਪਰ ਘਰ ਦੂਰ-ਦੂਰ ਸਨ। ਮੰਨ ਕੇ ਚੱਲੋ ਇੱਕ ਦਾ ਘਰ ਪਿੰਡ ਦੇ ਇੱਕ ਸਿਰੇ ਤੇ ਅਤੇ ਦੂਜੇ ਦਾ ਦੂਜੇ ਸਿਰੇ ਤੇ। ਦੋਵੇਂ ਕੋਈ ਇੱਕੋ ਗੋਤ ਦੇ ਵੀ ਨਹੀਂ ਸੀ। ਦੋਵਾਂ ਦੀ ਆਰਥਿਕ ਹਾਲਤ ਵਿੱਚ ਵੀ ਬਹੁਤ ਵੱਡਾ ਅੰਤਰ ਸੀ। ਸੁਖਜਿੰਦਰ ਦੇ ਬਾਪ ਕੋਲ 100 ਵਿੱਘਾ ਜ਼ਮੀਨ ਸੀ ਅਤੇ ਗੁਰਮੀਤ ਦੇ ਬਾਪ ਕੋਲ 15 ਵਿੱਘੇ। ਸੁਖਜਿੰਦਰ ਦਾ ਬਾਪ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ, ਜਦਕਿ ਗੁਰਮੀਤ ਦੇ ਬਾਪ ਦੇ ਦੋ ਭਾਈ ਹੋਰ ਅਤੇ ਚਾਰ ਭੈਣਾਂ ਸਨ। ਫਿਰ ਦੋਵਾਂ ਵਿੱਚ ਕੀ ਸਮਾਨਤਾ ਸੀ? ਸਮਾਨਤਾ ਇਹ ਕਿ ਦੋਵੇਂ ਇਕੱਠੇ ਪੜ੍ਹਦੇ ਸਨ, ਇੱਕ ਹੀ ਜਮਾਤ ਵਿੱਚ। ਗੁਰਮੀਤ ਪੜ੍ਹਾਈ ਵਿੱਚ ਥੋੜ੍ਹਾ ਹੁਸ਼ਿਆਰ ਸੀ ਅਤੇ ਸੁਖਜਿੰਦਰ ਥੋੜ੍ਹਾ ਕਮਜ਼ੋਰ। ਦੋਵੇਂ ਕੋਲ-ਕੋਲ ਬੈਠਣ ਲੱਗੇ ਅਤੇ ਦੋਵੇਂ ਰਲ ਕੇ ਖੇਡਣ ਲੱਗੇ। ਦੋਵੇਂ ਹੀ ਗੂੜ੍ਹੇ ਦੋਸਤ ਬਣ ਗਏ। ਸੁਖਜਿੰਦਰ ਤੋਂ ਛੋਟੀ ਉਸਦੀ ਇੱਕ ਭੈਣ ਸੀ ਅਤੇ ਗੁਰਮੀਤ ਦੇ ਇੱਕ ਵੱਡੀ ਇੱਕ ਛੋਟੀ ਦੋ ਭੈਣਾਂ ਸਨ। ਦੋਵੇਂ ਦੋਸਤ ਇੱਕ ਦੂਜੇ ਦੇ ਘਰ ਆਉਣ ਲੱਗੇ। ਜ਼ਿਆਦਾਤਰ ਗੁਰਮੀਤ ਹੀ ਸੁਖਜਿੰਦਰ ਦੇ ਘਰ ਜਾਂਦਾ। ਉਹ ਕਦੇ ਖੇਡਦੇ, ਕਦੇ ਪੜ੍ਹਦੇ। ਗੁਰਮੀਤ ਰੋਟੀ ਵੀ ਉੱਥੇ ਹੀ ਖਾ ਲੈਂਦਾ। ਸੁਖਜਿੰਦਰ ਦੀ ਭੈਣ ਅਮਨਪ੍ਰੀਤ ਵੀ ਉਹਨਾਂ ਨਾਲ ਹੀ ਖੇਡਦੀ ਰਹਿੰਦੀ। ਸੁਖਜਿੰਦਰ ਦੇ ਬਾਪ ਨੇਕ ਸਿੰਘ ਦਾ ਅਤੇ ਉਸ ਦੀ ਮਾਂ ਪਰਮਜੀਤ ਦਾ ਸੁਭਾਅ ਬੜਾ ਨਰਮ ਅਤੇ ਮੱਥੇ ਉੱਪਰ ਵੱਟ ਨਾ ਪਾਉਣ ਵਾਲਾ ਸੀ। ਸੁਖਜਿੰਦਰ ਦੇ ਘਰ ਮਹਿੰਗੇ ਅਤੇ ਆਧੁਨਿਕ ਮਾਡਲ ਦੇ ਖਿਡੌਣੇ ਸਨ, ਜਦਕਿ ਗੁਰਮੀਤ ਦੇ ਕੋਲ ਉਹੀ ਲੱਕੜ ਦਾ ਬਣਿਆ ਟਰੈਕਟਰ ਟਰਾਲੀ ਜਾਂ ਫਿਰ ਕੋਈ ਘਟੀਆ ਜਿਹੀ ਰਬੜ ਦੇ ਕਾਕੇ, ਤੋਤੇ ਜਾਂ ਮੋਰ ਸਨ। ਗੁਰਮੀਤ ਜਿੰਨਾ ਸੁਖਜਿੰਦਰ ਦੇ ਕਰੀਬ ਸੀ, ਉਦੋਂ ਵੱਧ ਉਹ ਅਮਨ ਨੂੰ ਮੋਹ ਕਰਦਾ ਸੀ। ਜੇ ਕਦੇ ਸੁਖਜਿੰਦਰ ਅਤੇ ਅਮਨ ਲੜ ਪੈਂਦੇ ਤਾਂ ਉਹ ਜ਼ਿਆਦਾ ਪੱਖ ਅਮਨ ਦਾ ਹੀ ਲੈਂਦਾ। ਇੱਕ ਵਾਰ ਅਮਨ ਅਤੇ ਸੁਖਜਿੰਦਰ ਇੱਕ ਨਵੇਂ ਅਤੇ ਵੱਡੇ ਜਹਾਜ਼ ਪਿੱਛੇ ਲੜ ਪਏ। ਅਮਨ ਕਹਿੰਦੀ, ਜਹਾਜ਼ ਮੈਂ ਚਲਾਉਣਾ ਹੈ। ਸੁਖਜਿੰਦਰ ਕਹਿੰਦਾ, ਮੈਂ। ਸੁਖਜਿੰਦਰ ਤਕੜਾ ਸੀ, ਉਹਨੇ ਜਹਾਜ਼ ਖੋਹ ਲਿਆ। ਉਹਦੇ ਮੰਮੀ ਪਾਪਾ ਨੇ ਉਹਨੂੰ ਬਹੁਤ ਸਮਝਾਇਆ, ਗੁਰਮੀਤ ਨੇ ਵੀ ਸਮਝਾਇਆ, ਪਰ ਉਹ ਮੰਨਿਆ ਹੀ ਨਾ। ਅਮਨ ਰੋਈ ਜਾਵੇ। ਗੁਰਮੀਤ ਭੱਜ ਕੇ ਆਪਣੇ ਘਰ ਗਿਆ ਅਤੇ ਉੱਥੋਂ ਛੋਟਾ ਅਤੇ ਪੁਰਾਣਾ ਰਬੜ ਦਾ ਜਹਾਜ਼ ਚੁੱਕ ਲਿਆਇਆ ਅਤੇ ਅਮਨ ਨੂੰ ਦੇ ਦਿੱਤਾ। ਅਮਨ ਚੁੱਪ ਅਤੇ ਖੁਸ਼ ਹੋ ਗਈ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਬੱਚੇ ਵੱਡੇ ਹੋਣ ਲੱਗੇ। ਮਹਿੰਗਾਈ ਕਾਰਨ ਗੁਰਮੀਤ ਦੇ ਪਾਪਾ ਆਰਥਿਕ ਪੱਖੋਂ ਪਿਛੜਦੇ ਗਏ। ਉਹ ਘਰ ਦਾ ਖਰਚ ਚੁੱਕਣ ਤੋਂ ਅਸਮਰੱਥ ਹੋ ਗਏ। ਸੁਸਾਇਟੀਆਂ, ਬੈਂਕਾਂ ਅਤੇ ਪ੍ਰਾਈਵੇਟ ਚੁੱਕਿਆ ਕਰਜ਼ਾ ਵੱਧਦਾ ਜਾ ਰਿਹਾ ਸੀ।
ਸੁਖਜਿੰਦਰ ਅਤੇ ਗੁਰਮੀਤ ਦੋਵੇਂ 10ਵੀਂ ਜਮਾਤ ਵਿੱਚ ਪਹੁੰਚ ਗਏ। ਸੁਖਜਿੰਦਰ ਨੂੰ ਪਤਾ ਸੀ ਕਿ ਗੁਰਮੀਤ ਨੂੰ ਕਈ ਵਾਰ ਰੁਪਇਆਂ ਦੀ ਜ਼ਰੂਰਤ ਹੁੰਦੀ ਹੈ। ਉਹ ਗੁਰਮੀਤ ਦੇ ਨਾ ਚਾਹੁੰਦਿਆਂ ਵੀ ਉਸ ਨੂੰ ਰੁਪਏ ਜਾਂ ਕੋਈ ਨਾ ਕੋਈ ਚੀਜ਼ ਜ਼ਰੂਰ ਦੇ ਦਿੰਦਾ। ਇੱਕ ਵਾਰ ਸੁਖਜਿੰਦਰ ਨੇ ਵੇਖਿਆ ਕਿ ਗੁਰਮੀਤ ਦੇ ਕੱਪੜੇ ਫਟ ਚੁੱਕੇ ਹਨ। ਸੁਖਜਿੰਦਰ ਨੂੰ ਪਤਾ ਸੀ ਕਿ ਗੁਰਮੀਤ ਉਸ ਨੂੰ ਕੱਪੜਿਆਂ ਲਈ ਕਦੇ ਨਹੀਂ ਆਖੇਗਾ। ਉਹ ਭੱਜ ਭਜਾਈ ਖੇਡਣ ਲੱਗੇ। ਦਾਈ ਗੁਰਮੀਤ ਸਿਰ ਆ ਗਈ। ਸੁਖਜਿੰਦਰ ਉਸ ਤੋਂ ਜਾਣ ਬੁੱਝ ਕੇ ਛੂਹਿਆ ਗਿਆ। ਫਿਰ ਗੁਰਮੀਤ ਅੱਗੇ ਭੱਜਿਆ ਅਤੇ ਸੁਖਜਿੰਦਰ ਉਸਦੇ ਪਿੱਛੇ। ਜਿਉਂ ਸੁਖਜਿੰਦਰ ਉਸ ਨੂੰ ਛੂਹਣ ਲੱਗਿਆ ਤਾਂ ਗੁਰਮੀਤ ਦਾ ਕੁੜਤਾ ਖਿੱਚਿਆ ਗਿਆ ਅਤੇ ਫਟ ਗਿਆ। ਗੁਰਮੀਤ ਨੇ ਕੋਈ ਗੁੱਸਾ ਨਾ ਕੀਤਾ, ਸਗੋਂ ਸੁਖਜਿੰਦਰ ਨੂੰ ਪਛਤਾਵਾ ਹੋਇਆ। ਉਸਨੇ ਝੱਟ ਅਲਮਾਰੀ ਖੋਲ੍ਹੀ ਅਤੇ ਉਸ ਵਿੱਚੋਂ ਇੱਕ ਦੋ ਧੋ ਪਾਇਆ ਹੋਇਆ ਕੁੜਤਾ ਪਜਾਮਾ ਕੱਢਿਆ ਅਤੇ ਗੁਰਮੀਤ ਨੂੰ ਫੜਾਉਂਦਿਆਂ ਕਿਹਾ, ਗੁਰਮੀਤ, ਆਹ ਕੱਪੜੇ ਪਾ ਲੈ, ਹੈ ਤਾਂ ਪੁਰਾਣੇ ਪਰ ਹੈ ਸਾਫ਼। ਗੁਰਮੀਤ ਨੇ ਬਥੇਰਾ ਇਨਕਾਰ ਕੀਤਾ, ਪਰ ਸੁਖਜਿੰਦਰ ਨਹੀਂ ਮੰਨਿਆ। ਅਖੀਰ ਗੁਰਮੀਤ ਨੇ ਉਹ ਕੱਪੜੇ ਪਾ ਲਏ। ਹੌਲੀ-ਹੌਲੀ ਉਹ ਕਾਲਜ ਵੀ ਜਾਣ ਲੱਗੇ। ਜ਼ਿੰਦਗੀ ਵਧੀਆ ਲੰਘ ਰਹੀ ਸੀ। ਅਮਨ ਜਿੱਥੇ ਪੜ੍ਹਾਈ ਵਿੱਚ ਹੁਸ਼ਿਆਰ ਸੀ, ਉੱਥੇ ਉਹ ਗਿੱਧਾ ਵੀ ਵਧੀਆ ਪਾਉਂਦੀ ਸੀ। ਸਕੂਲ ਪੱਧਰ ਦੇ ਕਈ ਪ੍ਰੋਗਰਾਮਾਂ ਵਿੱਚ ਹਿੱਸਾ ਲਿਆ, ਕਾਫੀ ਸਾਰੇ ਇਨਾਮ ਪ੍ਰਾਪਤ ਕੀਤੇ। ਇਸ ਤੋਂ ਇਲਾਵਾ ਉਹ ਖੇਡਾਂ ਵਿੱਚ ਵੀ ਖੂਬ ਹਿੱਸਾ ਲੈਂਦੀ ਸੀ। ਕੁੜੀਆਂ ਦੀ ਹਾਕੀ ਟੀਮ ਵਿੱਚ ਸ਼ਾਮਿਲ ਸੀ। ਉਹ ਜੇ ਖੇਡਾਂ ਵਿੱਚ ਜਾਂ ਕਿਸੇ ਫੰਕਸ਼ਨ 'ਤੇ ਗਿੱਧੇ ਵਿੱਚ ਹਿੱਸਾ ਲੈਣ ਜਾਂਦੀ ਤਾਂ ਸਕੂਲ ਅਧਿਆਪਕਾਂ ਤੋਂ ਇਲਾਵਾ ਗੁਰਮੀਤ ਵੀ ਉਸਦੇ ਨਾਲ ਜਾਂਦਾ। ਉਹ ਵੀ ਗੁਰਮੀਤ ਉੱਤੇ ਅੱਖਾਂ ਮੀਚ ਕੇ ਵਿਸ਼ਵਾਸ ਕਰਦੀ ਸੀ। ਅਮਨ ਦੇ ਮੰਮੀ ਪਾਪਾ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਰੱਖੜੀ ਦਾ ਦਿਨ ਸੀ। ਅਮਨ ਨੂੰ ਬਹੁਤ ਚਾਅ ਚੜ੍ਹਿਆ ਹੋਇਆ। ਉਸਨੇ ਪਿੰਡ ਦੀ ਦੁਕਾਨ ਤੋਂ ਬਹੁਤ ਹੀ ਸੋਹਣੀਆਂ-ਸੋਹਣੀਆਂ ਰੱਖੜੀਆਂ ਲਿਆਂਦੀਆਂ। ਉਸਨੇ ਆਪਣੇ ਭਰਾ ਸੁਖਜਿੰਦਰ ਅਤੇ ਆਪਣੇ ਪਾਪਾ ਦੀ ਰੱਖੜੀ ਬੰਨ੍ਹੀ। ਉਹ ਗੁਰਮੀਤ ਦੀ ਉਡੀਕ ਕਰਨ ਲੱਗੀ ਕਿ ਉਹ ਆਵੇਗਾ, ਰੱਖੜੀ ਬਣਾਵੇਗਾ, ਪਰ ਗੁਰਮੀਤ ਤਾਂ ਆਇਆ ਨਾ। ਉਸਦੀ ਸਾਰੇ ਦਿਨ ਦੀ ਖੁਸ਼ੀ ਉਦਾਸੀ ਵਿੱਚ ਬਦਲ ਗਈ। ਮਾਯੂਸ ਮਨ ਨਾਲ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਸਦੇ ਮੰਮੀ ਪਾਪਾ ਨੂੰ ਵੀ ਬੜਾ ਅਜੀਬ ਲੱਗਿਆ ਕਿ ਇਸ ਵਾਰ ਗੁਰਮੀਤ ਰੱਖੜੀ ਬਣਾਉਣ ਕਿਉਂ ਨਹੀਂ ਆਇਆ। ਕਮਰੇ ਵਿੱਚ ਆ ਕੇ ਉਸਨੇ ਬੈੱਡ ਉੱਤੇ ਪੈਣ ਲਈ ਸਿਰਹਾਣਾ ਠੀਕ ਕੀਤਾ ਤਾਂ ਉਸ ਹੇਠਾਂ ਇੱਕ ਕਾਗਜ਼ ਪਿਆ ਸੀ, ਜਿਸ ਉੱਤੇ ਕੁਝ ਲਿਖਿਆ ਹੋਇਆ ਸੀ। ਉਸਨੇ ਕਾਗਜ਼ ਦੀ ਤਹਿ ਖੋਲ੍ਹੀ ਅਤੇ ਪੜ੍ਹਨ ਲੱਗੀ। ਇਹ ਤਾਂ ਗੁਰਮੀਤ ਵੱਲੋਂ ਲਿਖਿਆ ਹੋਇਆ ਪੱਤਰ ਸੀ। ਪੱਤਰ ਪੜ੍ਹਿਆ ਤਾਂ ਬਹੁਤ ਉਦਾਸ ਹੋ ਗਈ। ਉਸਨੂੰ ਗੁਰਮੀਤ ਤੋਂ ਇਹ ਉਮੀਦ ਨਹੀਂ ਸੀ। ਕਾਗਜ਼ ਉਸਨੇ ਕਿਤਾਬਾਂ ਵਾਲੀ ਅਲਮਾਰੀ ਵਿੱਚ ਸੰਭਾਲਿਆ ਅਤੇ ਆਪ ਚੁੱਪ ਹੋ ਗਈ। ਫਿਰ ਵੀ ਗੁਰਮੀਤ ਕਾਫੀ ਦਿਨ ਉਹਨਾਂ ਦੇ ਘਰ ਨਾ ਆਇਆ। ਅਮਨ ਉਡੀਕ ਉਡੀਕ ਕੇ ਉਹਨਾਂ ਦੇ ਘਰ ਚਲੀ ਗਈ। ਉਸਦੀ ਬੇਬੇ ਨੇ ਦੱਸਿਆ ਕਿ ਉਹ ਆਪਣੀ ਭੂਆ ਕੋਲ ਉਹਨਾਂ ਦਾ ਘਰ ਪਵਾਉਣ ਗਿਆ। ਅਮਨ ਨੇ ਕਿਹਾ, ਮੈਨੂੰ ਇੱਕ ਕਿਤਾਬ ਚਾਹੀਦੀ ਸੀ। ਜਾ ਧੀਏ, ਅੰਦਰ ਟਰੰਕ ਵਿੱਚ ਪਈਆਂ ਨੇ ਉਸਦੀਆਂ ਕਿਤਾਬਾਂ, ਉੱਥੋਂ ਦੇਖ ਕੇ ਲੈ ਜਾ।
ਅਮਨ ਨੇ ਕਿਤਾਬ ਦਾ ਤਾਂ ਬਹਾਨਾ ਲਾਇਆ ਸੀ। ਉਸਨੇ ਇੱਕ ਪੱਤਰ ਉਸਦੇ ਟਰੰਕ ਵਿੱਚ ਰੱਖ ਦਿੱਤਾ। ਗੁਰਮੀਤ ਫਿਰ ਤੋਂ ਉਹਨਾਂ ਦੇ ਘਰ ਆਉਣ ਜਾਣ ਲੱਗ ਪਿਆ। ਅਮਨ ਵੀ ਕਾਲਜ ਵਿੱਚ ਪੜ੍ਹਨ ਜਾਣ ਲੱਗੀ। ਘਰੋਂ ਉਹ ਆਪਣਾ ਲੇਡੀ ਸਾਈਕਲ ਲੈ ਕੇ ਕਾਲਜ ਜਾਂਦੀ। ਜਵਾਨੀ ਵਿੱਚ ਉਸਦੇ ਰੰਗ ਰੂਪ ਵਿੱਚ ਕਾਫੀ ਨਿਖਾਰ ਆਇਆ ਸੀ। ਕਈ ਮੁੰਡੇ ਆਨੀ ਬਹਾਨੀ ਉਸਦੇ ਰਾਹਾਂ ਵਿੱਚ ਖੜ੍ਹਦੇ ਸਨ। ਇੱਕ ਮੁੰਡਾ ਜੰਟਾ, ਜੋ ਹੱਡਾਂ ਪੈਰਾਂ ਦਾ ਕਾਫੀ ਖੁੱਲ੍ਹਾ ਸੀ, ਕਾਫੀ ਲੜਾਈ ਝਗੜਿਆਂ ਵਿੱਚ ਹਿੱਸਾ ਲੈ ਚੁੱਕਿਆ ਸੀ, ਉਹ ਵੀ ਅਮਨ ਨੂੰ ਤੰਗ ਕਰਨ ਲੱਗਿਆ। ਉਹ ਉਸਦਾ ਪਿੱਛਾ ਕਰਦਾ ਅਤੇ ਕਾਫੀ ਅਭੱਦਰ ਸ਼ਬਦ ਬੋਲਦਾ। ਅਮਨ ਖੁਦ ਇੱਕ ਖਿਡਾਰਨ ਸੀ ਅਤੇ ਸਰੀਰਕ ਪੱਖੋਂ ਵੀ ਤਕੜੀ ਸੀ। ਉਸ ਨੂੰ ਤਾੜ ਦਿੱਤਾ, ਪਰ ਜੰਟੇ ਨੇ ਉਸਦਾ ਪਿੱਛਾ ਕਰਨਾ ਨਾ ਛੱਡਿਆ। ਅਮਨ ਨੇ ਇਹ ਗੱਲ ਗੁਰਮੀਤ ਨੂੰ ਦੱਸੀ। ਗੁਰਮੀਤ ਨੂੰ ਕਾਫੀ ਗੁੱਸਾ ਆਇਆ। ਉਹ ਅਗਲੇ ਦਿਨ ਅਮਨ ਨਾਲ ਉਸਦੇ ਪਿੱਛੇ ਗਿਆ। ਜੰਟਾ ਕਿੱਥੇ ਹਟਦਾ ਸੀ। ਉਹ ਫਿਰ ਰਾਹ ਵਿੱਚ ਆ ਗਿਆ। ਅਮਨ ਨੂੰ ਕੁਝ ਆਖਿਆ। ਅਮਨ ਨੇ ਸਾਈਕਲ ਰੋਕ ਲਿਆ। ਗੁਰਮੀਤ ਵੀ ਆ ਗਿਆ। ਉਸਨੇ ਆਉਂਦੇ ਨੇ ਆਹ ਦੇਖਿਆ ਨਾ ਤਾਹ, ਸਿੱਧਾ ਉਸਦੇ ਗਲ ਨੂੰ ਹੱਥ ਪਾ ਲਿਆ। ਗੁਰਮੀਤ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਜੰਟੇ ਦੀਆਂ ਅੱਖਾਂ ਦੇ ਡੇਲੇ ਬਾਹਰ ਨੂੰ ਆਉਣ ਲੱਗੇ। ਗੁਰਮੀਤ ਨੇ ਛੱਡਦਿਆਂ ਆਖਿਆ, ਵਸੀਲੇ ਨਾਗ ਨੂੰ ਮਸਲ ਦੇਣਾ ਹੀ ਠੀਕ ਹੁੰਦਾ। ਅੱਜ ਤੋਂ ਬਾਅਦ ਜੇ ਤੂੰ ਕੋਈ ਪੁੱਠੀ ਸਿੱਧੀ ਹਰਕਤ ਕੀਤੀ ਤਾਂ ਫਿਰ ਤੇਰੀ ਢੂਹੀ ਤੋੜ ਦੇਵਾਂਗਾ ਅਤੇ ਤੂੰ ਸਾਰੀ ਉਮਰ ਤੜਫ ਤੜਫ ਕੇ ਮਰੇਂਗਾ। ਜੰਟੇ ਨੇ ਗੁੱਸਾ ਖਾਧਾ, ਵਸੀਲੇ ਨਾਗ ਨੂੰ ਛੱਡ ਕੇ ਤੂੰ ਬਹੁਤ ਵੱਡੀ ਗਲਤੀ ਕਰ ਲਈ। ਹੁਣ ਤੂੰ ਮੇਰੇ ਡੰਗ ਤੋਂ ਬਚ ਨਹੀਂ ਸਕਦਾ। ਜੰਟੇ ਦੀ ਹਿੰਮਤ ਨਾ ਹੋਈ ਕਿ ਉਹ ਸਿੱਧਾ ਜਾ ਕੇ ਗੁਰਮੀਤ ਨੂੰ ਟੱਕਰੇ। ਉਹ ਤਰਕੀਬ ਬਣਾਉਣ ਲੱਗਿਆ। ਹੌਲੀ-ਹੌਲੀ ਉਸਨੇ ਸੁਖਜਿੰਦਰ ਨਾਲ ਯਾਰੀ ਪਾ ਲਈ। 5-7 ਮੁੰਡੇ ਉਸ ਨਾਲ ਹੋਰ ਸਨ। ਉਹ ਸਾਰੇ ਸੁਖਜਿੰਦਰ ਨੂੰ ਐਵੇਂ ਫੂਕ ਛੁਡਾਉਂਦੇ। ਉਹ ਉਸ ਦੀ ਹਰ ਗੱਲ 'ਤੇ ਐਵੇਂ ਦੰਦ ਕੱਢ ਲੈਂਦੇ। ਸੁਖਜਿੰਦਰ ਹੋਰ ਹਵਾ ਵਿੱਚ ਆ ਜਾਂਦਾ। ਉਸ ਨੂੰ ਲੱਗਣ ਲੱਗਿਆ ਜਿਵੇਂ ਉਹ ਬਹੁਤ ਵੱਡਾ ਸਟਾਰ ਹੈ। ਇੱਥੇ ਹੀ ਉਹ ਮਾਰ ਖਾ ਗਿਆ। ਜੰਟਾ ਉਸ ਨਾਲ ਬੈਠ ਕੇ ਸ਼ਰਾਬ ਪੀਂਦਾ, ਉਸ ਲਈ ਸਪੈਸ਼ਲ ਮੀਟ ਬਣਵਾਉਂਦਾ। ਸੁਖਜਿੰਦਰ ਇਹ ਸਭ ਕੁਝ ਘਰਦਿਆਂ ਤੋਂ ਚੋਰੀ ਕਰਦਾ ਸੀ। ਇਸ ਲਈ ਕਈ ਵਾਰ ਤਾਂ ਉਹ ਰਾਤ ਵੀ ਉਹਨਾਂ ਕੋਲ ਕੱਟਦਾ। ਇਹ ਤਾਂ ਸ਼ੁਰੂਆਤ ਸੀ। ਕਹਿੰਦੇ ਨੇ ਮਾੜੀ ਲਤ ਇੱਕ ਵਾਰੀ ਲੱਗ ਜਾਵੇ ਅਤੇ ਫਿਰ ਚੰਡਾਲ ਜੁੰਡਲੀ ਦਾ ਸਾਥ ਹੋਵੇ ਤਾਂ ਫਿਰ ਚੰਗੇ ਮਾੜੇ ਦੀ ਕੋਈ ਸੁੱਧ ਨਹੀਂ ਰਹਿੰਦੀ। ਸ਼ਰਾਬ ਤੋਂ ਇਲਾਵਾ ਉਹ ਬੀੜੀ, ਸਿਗਰਟ, ਗਾਂਜਾ ਕੁਝ ਵੀ ਨਹੀਂ ਸੀ ਛੱਡਦੇ। ਜੰਟੇ ਨੇ ਉਸਨੂੰ ਅਜਿਹੀ ਚਾਟ 'ਤੇ ਲਾਇਆ ਕਿ ਆਪਣੇ ਵੱਸ ਵਿੱਚ ਕਰ ਲਿਆ। ਕਦੇ-ਕਦੇ ਉਸਨੂੰ ਚਿੱਟਾ ਵੀ ਪਿਆ ਦਿੰਦਾ। ਹੁਣ ਉਹ ਆਪਣੇ ਮਕਸਦ ਵੱਲ ਵਧ ਰਿਹਾ ਸੀ। ਜਦੋਂ ਸੁਖਜਿੰਦਰ ਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਉਹ ਨਸ਼ਾ ਕਰਨ ਲੱਗ ਪਿਆ ਤਾਂ ਉਹਨਾਂ ਉਸਨੂੰ ਬਹੁਤ ਡਾਂਟਿਆ। ਗੁਰਮੀਤ ਨੇ ਵੀ ਬਹੁਤ ਸਮਝਾਇਆ। ਉਹਨਾਂ ਦੇ ਸਾਹਮਣੇ ਉਸਨੇ ਸਹੁੰ ਖਾ ਲਈ ਕਿ ਹੁਣ ਤੋਂ ਬਾਅਦ ਨਸ਼ਾ ਨਹੀਂ ਕਰਦਾ, ਪਰ ਆਦਤ ਇੰਨੀ ਪੱਕ ਚੁੱਕੀ ਸੀ ਕਿ ਛੱਡਿਆ ਨਹੀਂ ਸੀ ਜਾਂਦਾ। ਯਾਰ, ਤੈਨੂੰ ਇੱਕ ਗੱਲ ਕਹਾਂ, ਇੱਕ ਦਿਨ ਜੰਟੇ ਨੇ ਆਖਿਆ। ਬਸ ਇੱਕ ਹੀ? 50 ਕਹਿ 50, ਸੁਖਜਿੰਦਰ ਨੇ ਨਸ਼ੇ ਵਿੱਚ ਝੂਮਦੇ ਨੇ ਕਿਹਾ।
ਬਾਈ, ਲੱਗੂ ਤਾਂ ਤੈਨੂੰ ਗੁੱਸਾ, ਪਰ ਗੁਰਮੀਤ ਬਾਰੇ ਤੇਰਾ ਕੀ ਖਿਆਲ ਹੈ? ਉਹ ਮੇਰਾ ਯਾਰ ਹੈ। ਫਿਰ ਤੂੰ ਜਾਣਦਾ ਹੀ ਨਹੀਂ। ਕਿਉਂ? ਉਹ ਜਿਸ ਥਾਲੀ ਵਿੱਚ ਖਾ ਰਿਹਾ ਉਸੇ ਵਿੱਚ ਮੋਰੀ ਕਰ ਰਿਹਾ। ਮੈਂ ਸਮਝਿਆ ਨਹੀਂ। ਤੂੰ ਭੋਲਾ ਹੈ, ਉਹ ਤੇਰੀ ਭੈਣ ਨੂੰ ਭੈਣ ਨਹੀਂ ਸਮਝਦਾ। ਸੁਖਜਿੰਦਰ ਦਾ ਇੱਕਦਮ ਦਿਮਾਗ ਘੁੰਮ ਗਿਆ। ਗੱਲ ਤਾਂ ਤੇਰੀ ਠੀਕ ਹੈ, ਫਿਰ ਦੱਸ ਕੀ ਹੀਲਾ ਕਰੀਏ? ਸੁਖਜਿੰਦਰ ਦੇ ਅੰਦਰ ਅੱਗ ਦਾ ਭਾਂਬੜ ਮੱਚ ਉੱਠਿਆ। ਐਂ ਨਹੀਂ, ਕਿਸੇ ਵਿਉਂਤ ਨਾਲ, ਜਿਹੜਾ ਤੇਰੇ 'ਤੇ ਕੋਈ ਸ਼ੱਕ ਨਾ ਕਰੇ। ਇਹ ਤਾਂ ਮੈਂ ਸੋਚ ਲਿਆ। ਥੋੜ੍ਹੇ ਦਿਨਾਂ ਬਾਅਦ ਹੀ ਗੁਰਮੀਤ ਨੇ ਆਪਣੀ ਕਿਸੇ ਰਿਸ਼ਤੇਦਾਰੀ ਵਿੱਚ ਮਿਲਣ ਜਾਣਾ ਸੀ। ਉਹ ਸੁਖਜਿੰਦਰ ਦਾ ਮੋਟਰਸਾਈਕਲ ਲੈਣ ਉਹਨਾਂ ਦੇ ਘਰ ਗਿਆ। ਅੱਜ ਕਿੱਧਰ ਜਾਣਾ ਹੈ? ਮੇਰੀ ਮਾਸੀ ਕਿਆਂ ਨੇ ਅਖੰਡ ਪਾਠ ਕਰਵਾਉਣਾ ਹੈ, ਉੱਥੇ ਕੰਮ ਕਰਨ ਲਈ ਜਾਣਾ ਹੈ। ਮੈਨੂੰ ਵੀ ਲੈ ਚੱਲ। ਨਹੀਂ, ਤੈਨੂੰ ਨਹੀਂ ਲੈ ਕੇ ਜਾਂਦਾ। ਕਿਉਂ? ਤੂੰ ਕਿਹੜਾ ਮੇਰੀ ਗੱਲ ਮੰਨਦਾ? ਤੈਨੂੰ ਵਾਰ-ਵਾਰ ਆਖਦਾ ਕਿ ਨਸ਼ੇ ਛੱਡ ਦੇ, ਪਰ ਤੂੰ ਮੰਨਦਾ ਹੀ ਨਹੀਂ। ਯਾਦ ਰੱਖੀਂ, ਯਾਦ ਕਰ ਕਰ ਰੋਇਆ ਕਰੇਂਗਾ ਜਦੋਂ ਮੇਰੀਆਂ ਗੱਲਾਂ ਬੈਠ ਕੇ ਵਿਚਾਰਿਆ ਕਰੇਂਗਾ। ਗੁਰਮੀਤ ਨੇ ਆਪਣੀ ਨਾਰਾਜ਼ਗੀ ਦਿਖਾਈ। ਸੁਖਜਿੰਦਰ ਮਨ ਹੀ ਮਨ ਖੁਸ਼ ਹੋਇਆ ਕਿ ਅੱਜ ਮੌਕਾ ਹੈ। ਜਿੱਥੋਂ ਦੀ ਗੁਰਮੀਤ ਨੇ ਲੰਘਣਾ ਸੀ, ਉੱਥੇ ਹੀ ਉਹ ਜੀਪ ਲੈ ਕੇ ਓਹਲੇ ਵਿੱਚ ਖੜ੍ਹ ਗਿਆ। ਕੁਝ ਹੀ ਸਮੇਂ ਬਾਅਦ ਗੁਰਮੀਤ ਮੋਟਰਸਾਈਕਲ ਲੈ ਕੇ ਲੰਘਿਆ। ਸੁਖਜਿੰਦਰ ਨੇ ਆਪਣੀ ਜੀਪ ਪਿੱਛੇ ਲਾ ਲਈ। ਕੁਝ ਕੁ ਦੂਰੀ 'ਤੇ ਇੱਕ ਸੁੰਨਸਾਨ ਜਗ੍ਹਾ ਆ ਗਈ। ਸੁਖਜਿੰਦਰ ਨੇ ਮੌਕਾ ਵੇਖਿਆ ਤੇ ਜੀਪ ਮੋਟਰਸਾਈਕਲ ਵਿੱਚ ਮਾਰੀ। ਗੁਰਮੀਤ ਬੁੜਕ ਕੇ ਪਰ੍ਹਾਂ ਜਾ ਡਿੱਗਿਆ। ਉਸ ਦਾ ਸਿਰ ਮੀਲ ਪੱਥਰ ਨਾਲ ਟਕਰਾ ਗਿਆ ਅਤੇ ਉੱਥੇ ਹੀ ਦਮ ਤੋੜ ਗਿਆ। ਸੁਖਜਿੰਦਰ ਜੀਪ ਭਜਾ ਕੇ ਲੈ ਗਿਆ। ਉਸ ਨੂੰ ਕਿਸੇ ਨੇ ਵੀ ਨਹੀਂ ਸੀ ਦੇਖਿਆ। ਸਾਰੇ ਪਿੰਡ ਵਿੱਚ ਹਾਹਾਕਾਰ ਹੋ ਗਈ ਕਿ ਹਰਨੇਕ ਸਿੰਘ ਦੇ ਮੁੰਡੇ ਗੁਰਮੀਤ ਵਿੱਚ ਕੋਈ ਟੱਕਰ ਮਾਰ ਕੇ ਐਕਸੀਡੈਂਟ ਕਰ ਗਿਆ। ਵਿਚਾਰੇ ਦੀ ਮੌਕੇ 'ਤੇ ਹੀ ਮੌਤ ਹੋ ਗਈ। ਸਾਰਾ ਪਿੰਡ ਤਰਾਹ ਤਰਾਹ ਕਰ ਰਿਹਾ ਸੀ। ਸਾਰਾ ਪਿੰਡ ਉਹਨਾਂ ਦੇ ਘਰੇ ਇਕੱਠੇ ਹੋ ਗਏ। ਪੁਲਿਸ ਉਸ ਦੀ ਲਾਸ਼ ਨੂੰ ਪੋਸਟਮਾਰਟਮ ਕਰਵਾਉਣ ਲਈ ਸਿਵਲ ਹਸਪਤਾਲ ਵਿੱਚ ਲੈ ਗਈ। ਸੁਖਜਿੰਦਰ ਦੇ ਮੰਮੀ ਪਾਪਾ ਅਤੇ ਉਸ ਦੀ ਭੈਣ ਅਮਨ ਝੱਟ ਉਹਨਾਂ ਦੇ ਘਰ ਪਹੁੰਚ ਗਏ। ਉਸਦੇ ਪਾਪਾ ਤਾਂ ਪੋਸਟਮਾਰਟਮ ਕਰਵਾਉਣ ਲਈ ਨਾਲ ਗਏ ਹੋਏ ਸੀ। ਉਸਦੀ ਮੰਮੀ ਅਤੇ ਭੈਣ ਗੁਰਮੀਤ ਦੀ ਮੰਮੀ ਅਤੇ ਭੈਣਾਂ ਨੂੰ ਸੰਭਾਲਣ ਲੱਗੇ। ਉਸਦੀ ਮੰਮੀ ਨੇ ਸੁਖਜਿੰਦਰ ਨੂੰ ਫੋਨ ਕੀਤਾ ਕਿ ਪੁੱਤ, ਤੇਰੇ ਦੋਸਤ ਦਾ ਐਕਸੀਡੈਂਟ ਹੋ ਗਿਆ, ਉਹ ਥਾਂ 'ਤੇ ਹੀ ਮਰ ਗਿਆ। ਉਸਦੀ ਮਾਂ ਨੂੰ ਉਮੀਦ ਸੀ ਕਿ ਇਹ ਗੱਲ ਸੁਣ ਕੇ ਉਹ ਸੁੰਨ ਰਹਿ ਜਾਵੇਗਾ ਅਤੇ ਭੁੱਬਾਂ ਮਾਰੇਗਾ, ਪਰ ਅੱਗੇ ਉਹ ਬੋਲਿਆ, ਮਾਂ, ਫਿਰ ਕੀ ਹੋ ਗਿਆ ਜੇ ਉਹ ਮਰ ਗਿਆ? ਲੋਕ ਉਸਦਾ ਸੰਸਕਾਰ ਕਰ ਦੇਣਗੇ, ਪਰ ਮੈਂ ਅੱਜ ਨਹੀਂ ਆ ਸਕਦਾ। ਮਾਂ ਉਸਦੀ ਬੇਬਾਕੀ ਸੁਣ ਕੇ ਸੁੰਨ ਹੋ ਗਈ।
ਅਮਨ ਨੂੰ ਗੁਰਮੀਤ ਦੀ ਮੌਤ ਦਾ ਗਹਿਰਾ ਸਦਮਾ ਹੋਇਆ। ਉਹ ਦਿਮਾਗੀ ਸੰਤੁਲਨ ਗੁਆ ਬੈਠੀ। ਦਵਾ ਦਾਰੂ ਦਵਾਈ, ਪਰ ਪੂਰੀ ਤਰ੍ਹਾਂ ਠੀਕ ਨਾ ਹੋਈ। ਗੁਰਮੀਤ ਦੀ ਮੌਤ ਤੋਂ ਬਾਅਦ ਉਸਦੇ ਪਰਿਵਾਰ ਵਾਲੇ ਵੀ ਟੁੱਟ ਗਏ। ਉਸਦਾ ਪਿਓ ਇਕੱਲਾ ਰਹਿ ਗਿਆ। ਗੁਰਮੀਤ ਆਪਣੇ ਪਿਓ ਨਾਲ ਉਸਦੀ ਕਬੀਲਦਾਰੀ ਵਿੱਚ ਥੰਮ੍ਹ ਬਣ ਕੇ ਖੜੋ ਗਿਆ ਸੀ। ਖੇਤੀ ਦਾ ਬਹੁਤਾ ਕੰਮ ਉਹੀ ਨਿਪਟਾਉਂਦਾ ਸੀ। ਆਪਣੇ ਪਿਓ ਦੀ ਅਜਿਹੀ ਹਾਲਤ ਵੇਖ ਕੇ ਗੁਰਮੀਤ ਦੀ ਵੱਡੀ ਭੈਣ ਨੇ ਆਪਣੇ ਪਿਓ ਦਾ ਹੱਥ ਫੜਿਆ ਅਤੇ ਬੋਲੀ, "ਪਾਪਾ, ਮੈਨੂੰ ਆਪਣਾ ਪੁੱਤ ਹੀ ਮੰਨ। ਖੇਤੀ ਦਾ ਕੰਮ ਹੁਣ ਮੈਂ ਸੰਭਾਲਾਂਗੀ।" ਜੰਟਾ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਿਆ। ਹੁਣ ਉਹ ਪੂਰਾ ਖੁਸ਼ ਸੀ। ਹੁਣ ਸੁਖਜਿੰਦਰ ਉਸਦੇ ਕਾਬੂ ਵਿੱਚ ਆ ਗਿਆ ਸੀ, ਕਿਉਂਕਿ ਉਹ ਗੁਰਮੀਤ ਦੇ ਕਤਲ ਦਾ ਭੇਦ ਖੋਲ੍ਹ ਕੇ ਉਸਨੂੰ ਫਸਾ ਸਕਦਾ ਸੀ। ਹੁਣ ਉਹ ਸੁਖਜਿੰਦਰ ਨੂੰ ਵੱਧ ਤੋਂ ਵੱਧ ਨਸ਼ਾ ਦੇਣ ਲੱਗਿਆ। ਸੁਖਜਿੰਦਰ ਦੇ ਮਾਂ-ਪਿਓ ਵੀ ਬਹੁਤ ਪਰੇਸ਼ਾਨ ਸਨ। ਪੁੱਤ ਨਸ਼ੇ ਵਿੱਚ ਡੁੱਬ ਗਿਆ ਅਤੇ ਧੀ ਚੁੱਪ-ਚਪੀਤੀ ਰਹਿੰਦੀ। ਸਮਾਂ ਲੰਘਦਾ ਗਿਆ, ਮਾੜਾ ਸੀ। ਦੋਵੇਂ ਪਰਿਵਾਰ ਦੁੱਖਾਂ ਦੇ ਛਾਏਂ ਹੇਠ ਜੀਵਨ ਗੁਜ਼ਾਰ ਰਹੇ ਸਨ। ਇੱਕ ਦਿਨ ਜੰਟੇ ਨੇ ਸੁਖਜਿੰਦਰ ਨੂੰ ਆਖਿਆ, "ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਪਰ ਡਰਦਾਂ ਕਿ ਕਿਤੇ ਤੂੰ ਗੁੱਸਾ ਨਾ ਕਰ ਜਾਵੀਂ। ਤੈਨੂੰ ਮੇਰੇ 'ਤੇ ਭਰੋਸਾ ਨਹੀਂ? ਮੈਂ ਤੇਰੀ ਭੈਣ ਨਾਲ ਵਿਆਹ ਕਰਵਾਉਣਾ ਚਾਹੁੰਦਾ।" ਜੰਟਾ ਅਜੇ ਵੀ ਉਸਦੀ ਭੈਣ ਨੂੰ ਭੁੱਲਿਆ ਨਹੀਂ ਸੀ। ਉਹ ਆਪਣੇ ਹੋਏ ਅਪਮਾਨ ਦਾ ਬਦਲਾ ਵੀ ਲੈਣਾ ਚਾਹੁੰਦਾ ਸੀ। "ਤੈਨੂੰ ਪਤਾ ਹੈ, ਮੇਰੀ ਭੈਣ ਪੂਰੀ ਹੋਸ਼ ਵਿੱਚ ਨਹੀਂ ਹੈ।" "ਮੈਨੂੰ ਸਭ ਪਤਾ ਹੈ।" "ਠੀਕ ਹੈ, ਮੈਂ ਆਪਣੇ ਮੰਮੀ ਡੈਡੀ ਨੂੰ ਪੁੱਛੂੰਗਾ।" ਸੁਖਜਿੰਦਰ ਨੇ ਘਰੇ ਆ ਕੇ ਗੱਲ ਕੀਤੀ। ਉਸਦੇ ਮੰਮੀ ਪਾਪਾ ਤਾਂ ਅਮਨ ਨੂੰ ਲੈ ਕੇ ਪਹਿਲਾਂ ਹੀ ਚਿੰਤਿਤ ਸਨ। ਕੋਈ ਉਹਨਾਂ ਦਾ ਸਹਾਰਾ ਬਣੇ ਤਾਂ ਫਿਰ ਇੱਦੋਂ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ। ਉਹ ਸਹਿਮਤ ਹੋ ਗਏ। ਅਮਨ ਦਾ ਵਿਆਹ ਜੰਟੇ ਨਾਲ ਹੋ ਗਿਆ। ਯਾਰੀ ਰਿਸ਼ਤੇਦਾਰੀ ਵਿੱਚ ਬਦਲ ਗਈ, ਪਰ ਬਦਨੀਤੀ ਰਹੀ। ਇੱਕ ਤਰ੍ਹਾਂ ਨਾਲ ਜੰਟੇ ਨੇ ਸਭ ਨੂੰ ਕਾਬੂ ਕਰ ਲਿਆ। ਹੁਣ ਉਹ ਅਮਨ ਨੂੰ ਤੰਗ ਕਰਨ ਲੱਗਿਆ। ਇੱਕ ਲਾਸ਼ ਉੱਪਰ ਜ਼ੁਲਮ ਢਾਉਣ ਲੱਗਿਆ। "ਉਦੋਂ ਤਾਂ ਬੜੀ ਹਵਾ ਵਿੱਚ ਉੱਡਦੀ ਸੀ, ਹੁਣ ਬੁਲਾ ਆਪਣੇ ਯਾਰ ਨੂੰ। ਤੇਰਾ ਯਾਰ ਮੈਨੂੰ ਨਾਗ ਆਖਦਾ ਸੀ, ਵੇਖ ਲੈ ਫਿਰ ਡੱਸ ਲਏ ਨਾ ਸਾਰੇ। ਚੱਲ ਇੱਧਰ ਆ, ਮੇਰੀਆਂ ਲੱਤਾਂ ਘੁੱਟ, ਮੇਰੇ ਸਰੀਰ ਦੀ ਮਾਲਿਸ਼ ਕਰ।" ਉਹ ਹੁਕਮ ਚਾੜ੍ਹਦਾ। ਅਮਨ ਚੁੱਪ ਕਰਕੇ ਉਸ ਦਾ ਹੁਕਮ ਮੰਨਦੀ। ਜੇ ਕਿਤੇ ਅਮਨ ਤੋਂ ਕੋਈ ਗਲਤੀ ਹੋ ਜਾਂਦੀ ਤਾਂ ਉਹ ਉਸ ਨੂੰ ਲੱਤਾਂ ਮੁੱਕੀਆਂ ਨਾਲ ਕੁੱਟਦਾ, ਉਸਦੇ ਵਾਲ ਪੁੱਟ ਦਿੰਦਾ, ਚਪੇੜਾਂ ਲਾਉਂਦਾ, ਡੰਡੇ ਮਾਰਦਾ, ਉਸ ਨਾਲ ਕੁਕਰਮ ਕਰਦਾ। ਅਮਨ ਸਭ ਕੁਝ ਸਹਿ ਜਾਂਦੀ। ਉਸ ਦੀ ਜ਼ਿੰਦਗੀ ਗੁਲਾਮਾਂ ਤੋਂ ਵੀ ਬਦਤਰ ਹੋ ਗਈ। ਜ਼ੁਲਮ ਦੀ ਇੰਨੀ ਮਾਰ ਸਹਿ ਕੇ ਹੌਲੀ-ਹੌਲੀ ਉਹ ਕੁਝ ਠੀਕ ਹੋਣ ਲੱਗੀ, ਪਰ ਜੰਟੇ ਨੇ ਉਸ ਉੱਪਰ ਇੰਨੀ ਦਹਿਸ਼ਤ ਪਾ ਦਿੱਤੀ ਸੀ ਕਿ ਡਰਦੀ ਸਾਹ ਨਹੀਂ ਸੀ ਕੱਢਦੀ। ਹੁਣ ਤਾਂ ਉਹ ਸੁਖਜਿੰਦਰ ਦੀ ਵੀ ਪਰਵਾਹ ਨਹੀਂ ਸੀ ਕਰਦਾ। ਉਹਦੇ ਸਾਹਮਣੇ ਵੀ ਅਮਨ ਨੂੰ ਕੁੱਟ ਦਿੰਦਾ। ਉੱਧਰੋਂ ਸੁਖਜਿੰਦਰ ਨੂੰ ਨਸ਼ੇ ਵਿੱਚ ਡੁੰਨ ਕਰੀ ਰੱਖਦਾ। ਹੁਣ ਜੰਟੇ ਨੂੰ ਯਕੀਨ ਹੋ ਗਿਆ ਕਿ ਸਭ ਕੁਝ ਉਸਦੀ ਮੁੱਠੀ ਵਿੱਚ ਆ ਗਿਆ।
ਇੱਕ ਦਿਨ ਉਹ ਆਪਣੇ ਸਹੁਰੇ ਘਰ ਗਿਆ ਅਤੇ ਆਪਣੇ ਸਹੁਰੇ ਨੂੰ ਕਹਿਣ ਲੱਗਿਆ, ਪਾਪਾ, ਮੈਂ ਗੱਡੀ ਲੈਣੀ ਹੈ, ਮੈਨੂੰ 10 ਲੱਖ ਰੁਪਏ ਚਾਹੀਦੇ ਹਨ। ਨੇਕ ਸਿੰਘ ਜੇ ਜੱਕਾਂ ਜਿਹੀਆਂ ਕਰਨ ਲੱਗਿਆ, ਪਾਪਾ, ਕਿਉਂ ਸੱਪ ਸੁੰਘ ਗਿਆ? ਮੁੰਡਾ ਤੇਰਾ ਨਸ਼ਈ ਹੈ, ਕੁੜੀ ਕਮਲੀ ਹੈ, ਵਰਤਣਾ ਤਾਂ ਸਭ ਕੁਝ ਮੈਂ ਹੀ ਹੈ, ਚੱਲ ਛੇਤੀ ਤੋਂ ਛੇਤੀ ਇੰਤਜ਼ਾਮ ਕਰ। ਨੇਕ ਸਿੰਘ ਦੇ ਦਿਲ ਉੱਤੇ ਜਿਵੇਂ ਛੁਰੀ ਚੱਲ ਗਈ, ਪਰ ਇਹ ਹੈ ਵੀ ਸੱਚ ਸੀ। ਨੇਕ ਸਿੰਘ ਨੇ ਆਪਣੇ ਬੈਂਕ ਖਾਤੇ ਵਿੱਚੋਂ 10 ਲੱਖ ਰੁਪਏ ਉਸਨੂੰ ਲਿਆ ਕੇ ਦੇ ਦਿੱਤੇ। ਇਹ ਤਾਂ ਸ਼ੁਰੂਆਤ ਸੀ। ਇਸ ਤੋਂ ਬਾਅਦ ਤਾਂ ਏਜੰਟੇ ਨੇ ਨੇਕ ਸਿੰਘ ਤੋਂ ਬਹੁਤ ਪੈਸੇ ਲਏ। ਅਗਸਤ ਦਾ ਮਹੀਨਾ ਸੀ। ਸੁਖਜਿੰਦਰ ਨਸ਼ੇ ਵਿੱਚ ਗੁੱਚ ਸੀ। ਰਾਤ ਦਾ ਟਾਈਮ, ਨਸ਼ੇ ਵਿੱਚ ਡੁੰਨ ਨੂੰ ਇਹ ਵੀ ਨਾ ਪਤਾ ਲੱਗਿਆ ਕਿ ਉਹ ਕਿੱਧਰ ਨੂੰ ਜਾ ਰਿਹਾ ਹੈ। ਉਹ ਖੇਤਾਂ ਵਿਚਲੀ ਪਗਡੰਡੀ ਉੱਤੇ ਮੂਧੇ ਮੂੰਹ ਜਾ ਡਿੱਗਿਆ। ਸਵੇਰੇ ਜਦੋਂ ਉਸਨੂੰ ਸੁਰਤ ਆਈ ਤਾਂ ਉਸਨੂੰ ਲੱਗਿਆ ਜਿਵੇਂ ਅਮਨ ਉਸਦੇ ਸਿਰਹਾਣੇ ਖੜ੍ਹੀ ਹੈ। ਉਹ ਬੋਲੀ, ਇੱਕ ਉਹੀ ਸੀ ਜੋ ਆਪਣਾ ਨਾ ਹੋ ਕੇ ਵੀ ਮੇਰੀ ਹਿਫਾਜ਼ਤ ਕਰਦਾ ਸੀ ਅਤੇ ਇੱਕ ਤੂੰ ਹੈ ਜੋ ਮੇਰੇ ਉੱਤੇ ਹੁੰਦੇ ਜ਼ੁਲਮ ਨੂੰ ਦੇਖ ਕੇ ਵੀ ਅੱਖਾਂ ਮੀਟ ਲੈਂਦਾ। ਮੈਂ ਕਿੱਥੇ ਹਾਂ? ਕੀ ਸੱਚਮੁੱਚ ਮੇਰੀ ਭੈਣ ਅਮਨ ਆਈ ਸੀ? ਕੀ ਉਸਨੇ ਮੈਨੂੰ ਕੁਝ ਆਖਿਆ ਸੀ? ਇੰਨਾ ਸੋਚਦਿਆਂ ਹੀ ਉਹ ਉੱਠਿਆ। ਉਸਨੂੰ ਆਪਣੇ ਆਪ ਵਿੱਚ ਬਹੁਤ ਕਮਜ਼ੋਰੀ ਮਹਿਸੂਸ ਹੋਈ। ਸਾਹਮਣੇ ਫਸਲ ਵਿੱਚ ਪਾਣੀ ਖੜ੍ਹਾ ਸੀ। ਉਸਨੇ ਡਿੱਗਦੇ ਢਹਿੰਦੇ ਨੇ ਚੂਲੀ ਭਰ ਲਈ। ਪੰਜਾਬ ਦੇ ਪਾਣੀ, ਮੈਂ ਤੈਨੂੰ ਸੰਭਾਲਣ ਦਾ ਪ੍ਰਣ ਕਰਦਾ, ਉਸਨੇ ਆਪਣੇ ਆਪ ਨੂੰ ਆਖਿਆ। ਜਿਉਂ ਹੀ ਉਸਨੇ ਖੜ੍ਹਾ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉਸਨੂੰ ਆਪਣਾ ਸਿਰ ਘੁੰਮਦਾ ਹੋਇਆ ਲੱਗਿਆ, ਪਰ ਫਿਰ ਵੀ ਉਹ ਸੰਭਲ ਗਿਆ। ਦੂਰੋਂ ਇੱਕ ਗੁਰਦੁਆਰੇ ਦਾ ਗੁੰਬਦ ਨਜ਼ਰ ਆਇਆ। ਉਸਨੇ ਹੱਥ ਜੋੜ ਕੇ ਆਖਿਆ, ਸੱਚਿਆ ਪਾਤਸ਼ਾਹ। ਉਹ ਹੌਲੀ-ਹੌਲੀ ਤੁਰਨ ਲੱਗਿਆ। ਲਾਂਘ ਪੁੱਟਦਾ-ਪੁੱਟਦਾ ਉਹ ਗੁਰਦੁਆਰੇ ਦੇ ਦੁਆਰੇ ਉੱਤੇ ਜਾ ਖੜ੍ਹਾ ਹੋਇਆ। ਸਿਰ ਨੰਗਾ ਸੀ, ਮੈਲੇ ਕੁਚੈਲੇ ਕੱਪੜੇ। ਦੁਆਰੇ 'ਤੇ ਕਿਸੇ ਨੂੰ ਖੜ੍ਹਾ ਦੇਖ ਕੇ ਅੰਦਰੋਂ ਗ੍ਰੰਥੀ ਸਿੰਘ ਉੱਠ ਕੇ ਆਇਆ। ਹਾਂ ਭਾਈ, ਕੀ ਚਾਹੀਦਾ? ਉਸਨੇ ਹੱਥ ਜੋੜੇ, ਹੌਲੀ ਦੇਣੇ ਬੋਲਿਆ, ਬਾਬਾ ਜੀ, ਜ਼ਿੰਦਗੀ ਦਾ ਕਾਤਿਲ ਹਾਂ। ਮੈਂ ਖੁਦ ਆਪਣੀ ਜ਼ਿੰਦਗੀ ਨੂੰ ਆਪਣੇ ਹੱਥੀਂ ਛੁਰਾ ਮਾਰਿਆ। ਮਾੜੀ ਗੱਲ ਹੈ ਭਾਈ, ਜ਼ਿੰਦਗੀ ਤਾਂ ਬੰਦਗੀ ਹੈ, ਪਾਠ ਹੈ ਜ਼ਿੰਦਗੀ, ਭਜਨ ਹੈ ਜ਼ਿੰਦਗੀ, ਸੇਵਾ ਹੈ ਜ਼ਿੰਦਗੀ, ਬੇਸਹਾਰਾ ਨੂੰ ਸਹਾਰਾ ਹੈ ਜ਼ਿੰਦਗੀ, ਉਛਲ ਕੁੱਦ ਹੈ, ਬਹੁਰੰਗੀ ਹੈ, ਫੁੱਲ ਹੈ ਜ਼ਿੰਦਗੀ ਅਤੇ ਤਿਤਲੀਆਂ ਚਿੜੀਆਂ ਮੋਰ ਹੈ ਜ਼ਿੰਦਗੀ। ਜ਼ਿੰਦਗੀ ਮਾਣਨ ਦਾ ਆਨੰਦ ਵੱਖਰਾ ਹੈ। ਬਾਬਾ ਜੀ, ਮੈਂ ਇਹਨਾਂ ਕੁਦਰਤੀ ਰੰਗਾਂ ਨੂੰ ਭੁੱਲ ਗਿਆ। ਕੁਦਰਤ ਨੇ ਸਾਡਾ ਆਲਾ ਦੁਆਲਾ ਕਿੰਨਾ ਸੁੰਦਰ ਅਤੇ ਖੁਸ਼ਬੂਦਾਰ ਬਣਾਇਆ, ਪਰ ਫਿਰ ਵੀ ਅਸੀਂ ਗੰਦਗੀ ਦੇ ਢੇਰ ਉੱਤੇ ਹੀ ਜਾ ਡਿੱਗਦੇ ਹਾਂ।
ਬਾਬਾ ਜੀ, ਮੈਂ ਨਸ਼ਿਆਂ ਦੀ ਦਲਦਲ ਵਿੱਚ ਖੁੱਭ ਚੁੱਕਿਆ। ਹਰ ਪਾਸੇ ਚਿੱਕੜ ਹੀ ਚਿੱਕੜ ਹੈ। ਜਿਵੇਂ ਕਿਸੇ ਰਾਹਗੀਰ ਨੂੰ ਕੁਝ ਲੁਟੇਰੇ ਚੁੱਕ ਲੈਂਦੇ ਹਨ ਅਤੇ ਕਿਸੇ ਹਨੇਰ ਕੋਠੜੀ ਵਿੱਚ ਬੰਦ ਕਰ ਦਿੰਦੇ ਹਨ, ਮੇਰੀ ਵੀ ਉਹੀ ਹਾਲਤ ਹੈ। ਮੇਰੇ ਚਾਰੇ ਪਾਸੇ ਹਨੇਰਾ ਹੀ ਹਨੇਰਾ ਹੈ। ਮੈਂ ਇਸ ਹਨੇਰ ਤੋਂ ਛੁਟਕਾਰਾ ਪਾਉਣਾ ਚਾਹੁੰਦਾ, ਪਰ ਕੋਠੜੀ ਦਾ ਕੋਈ ਵੀ ਬੂਹਾ ਨਜ਼ਰ ਨਹੀਂ ਆਉਂਦਾ, ਨਾ ਹੀ ਕੋਈ ਚੀਥ ਦਿਸਦੀ ਹੈ ਜਿੱਥੋਂ ਦੀ ਕੋਈ ਚਾਨਣ ਦੀ ਲਕੀਰ ਜਿਹੀ ਅੰਦਰ ਆਵੇ ਅਤੇ ਮੈਂ ਬਾਹਰ ਨਿਕਲਾਂ। ਪੁੱਤਰਾ, ਤੂੰ ਹੁਣ ਗੁਰੂ ਦੇ ਚਰਨਾਂ ਉੱਤੇ ਆ ਨਤਮਸਤਕ ਹੋਇਆ। ਗੁਰੂ ਮਹਾਰਾਜ ਤੇਰੇ ਸਿਰ ਉੱਪਰ ਹੱਥ ਰੱਖ ਕੇ ਤੈਨੂੰ ਇੱਕ ਨਵਾਂ ਜੀਵਨ ਬਖਸ਼ਿਸ਼ ਕਰਨਗੇ। ਚੱਲ ਉੱਠ, ਪਹਿਲਾਂ ਨਹਾ ਲੈ। ਸੁਖਜਿੰਦਰ ਦੀ ਜਿਵੇਂ ਕਿਸੇ ਨੇ ਬਾਂਹ ਫੜੀ ਹੋਵੇ। ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਨਿੱਕੇ ਹੁੰਦਿਆਂ ਜਦੋਂ ਉਹ ਕਦੇ ਨਹਾਉਣ ਦਾ ਟਾਲਾ ਵੱਟਦਾ ਤਾਂ ਉਸਦੀ ਮਾਂ ਉਸਨੂੰ ਬਾਹੋਂ ਫੜ ਕੇ ਗੁਸਲਖਾਨੇ ਵਿੱਚ ਲੈ ਜਾਂਦੀ ਅਤੇ ਕਾਂ ਚਿੜੀ ਦੀ ਕਹਾਣੀ ਸੁਣਾਉਂਦੀ ਹੋਈ ਨਹਾ ਦਿੰਦੀ। ਉਹ ਚੰਗੀ ਤਰ੍ਹਾਂ ਪਿੰਡਾ ਮਲ-ਮਲ ਕੇ ਨਹਾਤਾ। ਉਹ ਨਹਾ ਤਾਂ ਲਿਆ, ਪਰ ਪਾਉਣ ਲਈ ਚੱਜ ਦੇ ਕੱਪੜੇ ਨਹੀਂ ਸੀ। ਉਸੇ ਵੇਲੇ ਗ੍ਰੰਥੀ ਸਿੰਘ ਆਇਆ। ਉਸ ਕੋਲ ਤੈਅ ਕੀਤਾ ਚਿੱਟਾ ਕੁੜਤਾ ਪਜਾਮਾ ਸੀ। ਗ੍ਰੰਥੀ ਕੋਲ ਆ ਕੇ ਬੋਲਿਆ, ਲੈ ਬਈ ਪੁੱਤਰਾ, ਆਹ ਕੱਪੜੇ ਪਾ ਲਵੀਂ, ਹੈ ਤਾਂ ਪੁਰਾਣੇ ਪਰ ਹੈ ਸਾਫ਼। ਉਸ ਨੂੰ ਝੱਟ ਚੇਤਾ ਆ ਗਿਆ ਕਿ ਜਦੋਂ ਉਸਨੇ ਆਪਣਾ ਕੁੜਤਾ ਪਜਾਮਾ ਗੁਰਮੀਤ ਨੂੰ ਦਿੱਤਾ ਸੀ, ਉਸਨੇ ਵੀ ਇਹੀ ਲਫ਼ਜ਼ ਆਖੇ ਸਨ। ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਬਾਬਾ ਜੀ ਤੋਂ ਕੱਪੜੇ ਫੜੇ ਅਤੇ ਚੁੱਪਚਾਪ ਪਾ ਲਏ। ਫਿਰ ਉਸਨੂੰ ਗ੍ਰੰਥੀ ਸਿੰਘ ਆਪਣੇ ਨਾਲ ਦਰਬਾਰ ਸਾਹਿਬ ਦੇ ਅੰਦਰ ਲੈ ਗਿਆ। ਉੱਥੇ ਜਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਨੂੰ ਨਦਰ ਜਾਣ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ ਤੇ ਇੱਕ ਨਵਾਂ ਜੀਵਨ ਬਖਸ਼ਿਸ਼ ਕਰਨ ਦੀ ਬੇਨਤੀ ਕੀਤੀ। ਬੇਨਤੀ ਕਰਦਿਆਂ ਉਸਨੂੰ ਇੰਜ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਉਸਦੇ ਸਿਰ ਉੱਤੇ ਹੱਥ ਰੱਖਿਆ ਹੋਵੇ। ਉਸਨੇ ਧਿਆਨ ਨਾਲ ਵੇਖਿਆ ਤਾਂ ਗ੍ਰੰਥੀ ਸਿੰਘ ਸੱਚਮੁੱਚ ਉਸਦੇ ਸਿਰ ਉੱਤੇ ਹੱਥ ਰੱਖੀ ਖੜ੍ਹਾ ਸੀ। ਕਈ ਦਿਨ ਰਹਿ ਕੇ ਉਸਨੇ ਗੁਰਦੁਆਰੇ ਦੀ ਸੇਵਾ ਕੀਤੀ, ਸਾਰੇ ਗੁਰਦੁਆਰੇ ਦੀ ਸਾਫ਼ ਸਫਾਈ ਕੀਤੀ, ਬਾਬੇ ਤੋਂ ਪਾਠ ਸੁਣਿਆ, ਸਾਖੀਆਂ ਵੀ ਸੁਣੀਆਂ। ਕਈ ਦਿਨਾਂ ਬਾਅਦ ਉਹ ਆਪਣੇ ਪਿੰਡ ਵੱਲ ਗਿਆ। ਉਹ ਆਪਣੇ ਘਰ ਜਾਣ ਦੀ ਬਜਾਏ ਸਿੱਧਾ ਗੁਰਮੀਤ ਦੇ ਘਰ ਵੱਲ ਗਿਆ। ਕਹਾਣੀ ਦਾ ਅਗਲਾ ਭਾਗ ਲੈ ਕੇ ਛੇਤੀ ਹੀ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੀ। ਅੱਜ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਚੈਨਲ ਨਾਲ ਜੁੜੇ ਰਹੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।